ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਸਪੈਸ਼ਲ ਘਰ ਵਾਸਤੇ ਹੈ, ਭੈਣਾਂ ਵਾਸਤੇ ਹਨਾ। ਉਹ ਹੈਗੀ ਆ, ਆਪਾਂ ਨਵੀਂ ਸੂਣ ਲਿਆਉਂਦੇ ਹੁੰਦੇ, ਕਈ ਤਾਂ ਮਾਂਜਾ ਕਹਿ ਦਿੰਦੇ ਆ, ਅਸੀਂ ਸੂਣ ਹੀ ਕਹਿੰਦੇ ਆ ਹਨਾ। ਤੇ ਜਦੋਂ ਲਿਆਉਂਦੇ ਆ, ਪਹਿਲਾਂ ਤਾਂ ਜਦੋਂ ਲਿਆਂਦੀ ਹੁੰਦੀ ਆ ਤੇ ਮਸ ਮਾੜਾ ਜਿਹਾ ਉੱਤੇ ਲਪੇਟੀ ਹੁੰਦੀ ਆ ਇੱਕ ਤਾਲ ਜੀ, ਉਹਦੇ ਨਾਲ ਹੀ ਉਹ ਬੰਨੀ ਹੁੰਦੀ ਆ। ਜਦੋਂ ਸੁੰਬਰ ਲੱਗਦਾ ਢਿੱਲੀ ਹੋ ਜਾਂਦੀ ਆ। ਜਦੋਂ ਘਸ ਜਾਂਦੀ ਆ ਤੇ ਫਿਰ ਆਪਾਂ ਉਹ ਸੈੱਟ ਹੀ ਦਿੰਦੇ ਆ, ਕਹਿੰਦੇ ਹੁਣ ਬਾਹਰ ਘਸ ਗਈ, ਫੇਰ ਨਵੀਂ ਲਿਆਓ। ਹੁਣ ਤਾਂ ਸੂਣਾਂ ਹੀ ਬਹੁਤ ਮਹਿੰਗੀਆਂ ਹੋਈਆਂ ਪਈਆਂ। ਅੱਗੇ ਵੀਹ ਕੁ ਰੁਪਏ ਦੀ ਸੂਣ ਆ ਜਾਂਦੀ, ਹੁਣ ਤਾਂ ਘੱਟੋ ਘੱਟ ਸੱਤਰ ਅੱਸੀ ਰੁਪਏ ਦੀ ਸੂਣ ਆਉਂਦੀ ਆ। ਤੇ ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ ਜਿਹਨਾਂ ਸੂਣ ਘੱਟ ਘਸੂਗੀ, ਜੇ ਘਸ ਗਈ ਤੇ ਮੁੜ ਕੇ ਕਿਸ ਤਰੀਕੇ ਨਾਲ ਆਪਾਂ ਨੂੰ ਯੂਜ਼ ਕਰ ਸਕਦੇ ਹਾਂ ਦੁਬਾਰਾ। ਬਹੁਤ ਹੀ ਆਸਾਨ ਤੇ ਸੌਖਾ ਤਰੀਕਾ, ਆਜੋ ਤੁਹਾਨੂੰ ਦਿਖਾਈਏ। ਤੇ ਨਵੀਂ ਸੂਣ ਲਿਆਂਦੀ ਸੀ, ਆਪਾਂ ਤੁਹਾਨੂੰ ਦਿਖਾਉਂਦੇ ਆਪਾਂ ਕਿਵੇਂ ਉਹਨੂੰ ਬੰਨਾਂਗੇ, ਕਿਵੇਂ ਉਹਨੂੰ ਜੇ ਛੋਟੀ ਹੋ ਗਈ ਤਾਂ ਉਹਨੂੰ ਵੱਡੀ ਕਰ ਸਕਦੇ। ਘੱਟੋ ਘੱਟ ਸਾਲ ਡੇਢ ਸਾਲ ਤਾਂ ਸੂਣ ਕਿਤੇ ਜਾਂਦੀ ਹੀ ਨਹੀਂ। ਆਜੋ ਤੁਹਾਨੂੰ ਤਰੀਕਾ ਦਿਖਾਈਏ ਨਵਾਂ। ਹਾਂਜੀ, ਆਹ ਆਪਾਂ ਸੂਣ ਲਈ ਸੀ, ਨਵੀਂ ਸੂਣ ਆ ਹਨਾ ਆਪਣੀ। ਇਦਾਂ ਹੀ ਬਸ ਧਾਗਾ ਜਿਹਾ ਬੰਨਿਆ ਹੋਇਆ ਸੀ, ਹੁਣ ਇਹ ਢਿੱਲੀ ਹੋ ਚੁੱਕੀ ਆ ਤੇ ਮਾੜਾ ਜਿਹਾ ਇੱਕ ਦਿਨ ਹੀ ਸੁੰਬਰਿਆ ਤੇ ਢਿੱਲੀ ਹੋ ਜਾਂਦੀ। ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ ਤੇ ਕਿਵੇਂ ਇਹਨੂੰ ਕੱਸ ਕੇ ਰੱਖੀਏ। ਉਹਦੇ ਲਈ ਆਪਾਂ ਕੀ ਕਰਨਾ, ਇੱਧਰ ਆਪਾਂ ਚੁੱਲ੍ਹੇ 'ਚ ਮਚਾਉਣੀ, ਆਪਣਾ ਟੁੱਟਿਆ ਚੁੱਲ੍ਹੇ 'ਚ ਮਚਾਉਣੀ ਆਪਾਂ ਅੱਗ, ਇਹ ਨਾ ਕਿ ਚੁੱਲ੍ਹਾ ਇਹ ਆਪਣੇ ਐਸੇ ਕੰਮ ਲਈ ਰੱਖਿਆ ਹੋਇਆ। ਤੇ ਇੱਕ ਆਪਾਂ ਲੈਣੀ ਆ ਬੋਤਲ, ਸਾਫ਼ ਦੀ ਬੋਤਲ ਹੁੰਦੀ, ਉਹਨੂੰ ਆਪਾਂ ਵੱਢ ਲੈਣਾ। ਉਹ ਵੱਢ ਕੇ ਹਨਾ ਤੁਹਾਨੂੰ ਤਰੀਕਾ ਦੱਸਦੇ ਆਪਾਂ ਕਿਵੇਂ ਕੀ ਕਰਨਾ। ਹਾਂਜੀ, ਇਹਦੇ ਆਪਾਂ ਚੁੱਲ੍ਹੇ ਤੇ ਮਚਾ ਲੈਣੀ ਅੱਗ। ਕਰਨ ਨੇ ਮਚਾ ਤੇ ਟੁੱਟਿਆ ਚੁੱਲ੍ਹਾ ਆਪਣਾ, ਇਹ ਤੇ ਆਪਾਂ ਲਿਫਾਫੇ ਲਫੂਫੇ ਮਚਾਈਦੇ ਆ, ਵਾਧੂ ਘਾਟੂ ਸਮਾਨ। ਅੱਗ ਮੱਚ ਪਈ ਤੇ ਕਰਨ ਛੱਡ ਦੋ। ਆਹ ਲਈ ਆਪਾਂ ਸੂਣ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਕੀ ਕਰਨਾ, ਬੋਤਲ ਆ, ਬੋਤਲ ਆਪਾਂ ਨਾ ਇਹਦੇ ਵਿੱਚ ਪਾ ਲੈਣੀ ਸਾਰੀ ਸੂਣ। ਸਹੀ ਗੱਲ, ਸਾਰੀ ਸੂਣ ਪੈ ਚੁੱਕੀ ਆ।
ਹੂੰ।
ਤੇ ਆਪਾਂ ਹੁਣ ਕੀ ਕਰਨਾ, ਇਹਨੂੰ ਇਦਾਂ ਕਰਕੇ ਨਾ
ਸੇਕ ਦਵਾਉਣਾ,
ਸੇਕ ਲਵਾਉਣਾ ਸਾਰੀ ਨੂੰ। ਅੱਗ ਹਲੇ ਉੱਤੇ ਉੱਤੇ ਹੀ ਆ।
ਥੱਲੇ ਥੱਲੇ।
ਆਹੋ, ਥੱਲੇ ਥੱਲੇ ਉਹੀ ਕਹਿਣਾ ਸੀ, ਹਲੇ ਅੱਗ ਲੱਗੀ ਨਹੀਂ ਪੂਰੀ ਤਰ੍ਹਾਂ। ਲਿਫਾਫੇ ਇਹਨੂੰ ਇਹਨੂੰ ਆਪਾਂ ਜਮਾ ਨਾਲ ਲਾ ਦੇਣਾ ਸੂਣ ਦੇ ਇਦਾਂ ਇਦਾਂ ਜਮਾ ਟੈਟ ਕਰ ਦੇਣਾ ਇਹਦਾ ਨਾਲ ਲਾ ਲਾ। ਅੱਗ ਹੁਣ ਬਹੁਤ ਤੇਜ਼ ਹੋ ਚੁੱਕੀ ਆ।
ਅਗਰ ਕਰਨ ਨੇ ਮਚਾਈ ਆ। ਰੋਟੇਟ ਕਰੀ ਜਾਣਾ ਮਿੱਤਰੋ ਸੂਣ ਨੂੰ।
ਹਾਂਜੀ, ਜਿੱਦਾਂ ਕੱਪੜੇ ਨਾਲ ਆਪਾਂ ਹਨਾ ਜਮਾਂ ਨਾਲ ਨਾਲ ਜੋੜ ਦੇਣਾ, ਟਿਕਾ ਕੇ ਐਨ ਪੂਰਾ।
ਟਿਕਾ ਕੇ ਦੇਖੋ ਮੈਂ ਧਿਆਨ ਨਾਲ ਸੂਹ ਨਾ ਮਚਾ ਲਿਆ ਆਪਦੀ, ਬਾਅਦ ਚੋਂ ਗਾਲਾਂ ਖਾਈ ਜਾਓਗੇ।
ਹਾਂਜੀ, ਜਮਾਂ ਇੱਦਾਂ ਇਹਨੇ ਕਸਿਆ ਜਾਣਾ ਬੈਕ ਤੋਂ।
ਹੋਰ ਟਾਈਟ ਕਰ ਲਿਆ ਮਿੱਤਰੋ।
ਹਾਂਜੀ, ਆਪਾਂ ਇੱਦਾਂ ਚੜਾਤਾ ਕੁੱਪਾ, ਤੇ ਇਹ ਤੁਸੀਂ ਬਾਅਦ ਚ ਕਿਸੇ ਨਾਲ ਬੰਨ੍ਹ ਸਕਦੇ ਹੋ ਇਹਨਾਂ ਸਾਰੇ ਨੂੰ। ਤੇ ਜਿਹੜਾ ਸੂਣ ਆਪਾਂ ਐਨ ਇੱਥੋਂ ਘੁੱਟ ਕੇ ਬੰਨ੍ਹ ਲੈਣੀ, ਇੱਦਾਂ ਇੱਦਾਂ ਬੰਨ੍ਹ ਲਈ। ਆਹ ਉੱਤੇ ਆਪਣਾ ਚੜਾਇਆ ਹੋਇਆ, ਜਦੋਂ ਇਹ ਘਸ ਗਿਆ ਹਨਾ ਤੇ ਸੂਣ ਘਸ ਗਈ, ਆਪਾਂ ਇਹਦੇ ਵਿੱਚ ਡੰਡਾ ਪਾ ਸਕਦੇ ਹਾਂ। ਡੰਡਾ ਪਾ ਕੇ ਜਿੰਨਾ ਮਰਜ਼ੀ ਉਹ ਕਰ ਲਿਓ। ਤੇ ਇੱਥੇ ਤੁਸੀਂ ਕਲੰਪ ਚੜਾ ਲਓ ਸਵਾਰ ਕੇ, ਤੇ ਤੁਹਾਡੀ ਸੂਣ ਬਿਲਕੁਲ ਸੈੱਟ ਆ, ਕਵਰ ਬਣ ਚੁੱਕਿਆ। ਆਹ ਵਾਲਾ ਤਾਂ ਹੁਣ ਲਾਈ ਦਿਓ ਜਿਹੜਾ ਪਹਿਲਾਂ ਉਹਨਾਂ ਦਾ ਬੰਨਿਆ ਸੀ। ਜੇ ਤੁਸੀਂ ਇਹਨੂੰ ਨਾਲ ਦੁਬਾਰਾ ਇਹਨੂੰ ਘੁੱਟ ਕੇ ਹੋਰ ਬੰਨਣਾ ਚਾਹੁੰਦੇ ਹੋ ਤਾਂ ਬੰਨ੍ਹ ਸਕਦੇ ਹੋ। ਜੇ ਮਰਜ਼ੀ ਤੁਸੀਂ ਸੂਣ ਨਾਲ ਨਾ ਤੁਸੀਂ ਲਾ ਸਕਦੇ ਹੋ ਸੂਣ। ਆਪਾਂ ਇਹ ਨਾ ਘੁੱਟ ਕੇ ਬੰਨ੍ਹ ਹੀ ਲੈਂਦੇ ਆ। ਉਹ ਆਪਾਂ ਕੀਰਾਂ ਘੁੱਟ ਕੇ ਪੂਰਾ ਐਨ ਟਿਕਾ ਕੇ ਕੰਮ ਕਰਤਾ। ਹਾਂਜੀ, ਵੈਸੇ ਤਾਂ ਬੰਨ੍ਹ ਕੇ ਰੱਖਤਾ, ਤੇ ਜਿਵੇਂ ਮਰਜ਼ੀ ਇਹਨੂੰ ਸੂਣ ਆਪਾਂ ਲਗਾ ਸਕਦੇ ਹਾਂ, ਜਿੰਨਾ ਮਰਜ਼ੀ ਕੂੜਾ ਕੁੱਤਰਾ ਹੋਵੇ। ਜਦੋਂ ਛੋਟੀ ਹੋ ਗਈ ਸੂਣ, ਆਪਾਂ ਇਹਦੇ ਵਿੱਚ ਡੰਡਾ ਪਾ ਸਕਦੇ ਹਾਂ। ਢੱਕਣ ਦੇ ਵਿੱਚ ਲਾ ਕੇ ਡੰਡਾ ਫਿੱਟ ਕਰਕੇ ਉਹ ਉੱਤੇ ਢੱਕਣ ਲੱਗ ਜੂਗਾ, ਤੇ ਆਪਣਾ ਕੋਈ ਪ੍ਰੋਬਲਮ, ਜਿੰਨੀ ਮਰਜ਼ੀ ਆਪਾਂ ਲੰਮੀ ਸੂਣ ਬਣਾ ਸਕਦੇ ਹਾਂ। ਤੁਸੀਂ ਦੇਖੋ ਕਿੰਨੀ ਲੰਮੀ ਸੂਣ ਬਣ ਚੁੱਕੀ ਆ। ਵੈਸੇ ਹੀ ਲੰਮੀ ਸੀਗੀ। ਆਹ ਚੀਜ਼ ਆਪਾਂ ਜ਼ਰੂਰ ਇਹ ਤੇ ਚੜਾਓ ਕਵਰ, ਤੇ ਮੁੜ ਕੇ ਆਪਾਂ ਨੂੰ ਡੰਡਾ ਲਾਉਣਾ ਬਹੁਤ ਸੌਖਾ ਹੋ ਜਾਂਦਾ। ਦੇਖੋ, ਹਾਂਜੀ, ਆਪਾਂ ਇਸ ਤਰ੍ਹਾਂ ਨਵੀਂ ਸੂਣ ਤੇ ਹਨਾ ਉੱਤੇ ਕਵਰ ਇਹ ਚੜਾ ਸਕਦੇ ਹਾਂ ਬੋਤਲ ਨੂੰ ਵੱਢ ਕੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.